ਮੋਟਰਸਾਈਕਲ ਚੋਰੀ ਕਰਕੇ ਵੇਚਣ ਵਾਲਾ ਇੱਕ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਸਾਡੇ ਨਾਲ ਗੱਲਬਾਤ ਕਰਨ ਲਈ ਐਸਐਚਓ ਕੇ ਨਾਲ ਹਰਜੀਵਨ ਸਿੰਘ ਮਜ਼ੂਰ ਨੇ ਕਰਦੇ ਉਹਨਾਂ ਨਾਲ ਗੱਲਬਾਤ ਸੱਚੀ ਗੱਲ ਸਰ ਬਹੁਤ ਸਹੀ ਗੱਲ ਸਰ ਇੱਕ ਵਿਅਕਤੀ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਰੰਗਲਾ ਪੰਜਾਬ ਚ ਬਣਾਉਣਾ ਹੈ ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ। ਦੋ ਹਫ਼ਤੇ ਤੋਂ ਖੰਗ ਨੇ ਬਹੁਤ ਪਰੇਸ਼ਾਨ ਕਰਾਇਆ ਤੇ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦੁਆਲੇ ਅੰਦਰ ਆਇਆ ਫਿਰ ਇੱਥੇ ਆ ਕੇ ਲੱਤੀ ਜੀ ਟਾਈਟ ਫ੍ਰੀ ਹੋਇਆ ਇੱਥੋਂ ਮੈਂ ਠੀਕ ਹੋ ਗਿਆ ਹੁਣ ਮੈਂ ਠੀਕ ਹਾਂ ਬਿਲਕੁਲ ਸ਼ਾਨਦਾਰ ਮੁਹੱਲਾ ਕਲੀਨਿਕ ਹੈ ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਆ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ ਜਿੱਥੇ ਦਵਾਈ ਲੈਣੀ ਆ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ ਟੋਟਲ ਪੇਪਰਲੈਸ ਹੈ ਮਾਨਤਾਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਧੀਆ ਕੰਮ ਕਰਿਆ ਸਰਕਾਰ ਨੇ ਗਰੀਬਾਂ ਦਾ ਭਲਾ ਕਰਤਾ ਪੰਜਾਬ ਵਿੱਚ ਕੀ ਜਾਂਦਾ ਹੈ ਬਾਕੀ ਦੇ ਕੰਮ ਬਾਅਦ ਪਹਿਲਾ ਸੇਜ ਜ਼ਰੂਰੀ ਹੈ ਸੋ ਅਸੀਂ ਜਦੋਂ ਸੌਹ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟਾਪ ਕਲਾਸ ਦਾ ਇਲਾਜ ਹੋਵੇ ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਸ਼ਾਨ ਨਹੀਂ ਕਰ ਰਿਹਾ ਤੁਹਾਡੇ ਤੇ ਮੇਰਾ ਫਰਜ ਹੈ ਜੀ ਸਰ ਇੱਕ ਵਿਅਕਤੀ ਜਿਹੜਾ ਬੋਟਰਸਾਈਕਲ ਚੋਰੀ ਕਰਕੇ ਵੇਚਣ ਵਾਲਾ ਗ੍ਰਿਫਤਾਰ ਕੀਤਾ ਗਿਆ ਕੀ ਕਹਿਣਾ ਚਾਹੋ ਕਾਲੇ ਦੀ ਸਾਹਮਣੇ ਇੱਕ ਮਗੋਰੇ ਬਲੀ ਸੀਗੀ ਇੱਕ ਮਹੇਸ਼ ਯਾਦਵ ਨਾਮ ਦਾ ਬੰਦਾ ਹੈਗਾ ਇਹ ਰਹਿਣ ਵਾਲਾ ਜੁਪੀ ਦਾ ਪਰ ਇੱਥੇ ਹੁਣ ਪ੍ਰਧਾਪਨਾ ਕਰਦੇ ਰਹਿੰਦਾ ਹੈਗਾ ਇਹ ਇਹ ਮੋਟਰਸਾਈਕਲ ਚੋਰੀ ਕਰਕੇ ਵੇਚਣ ਦੀ ਤਾਕਜ ਫਿਰਦਾ ਹੈਗਾ ਉਹਦੇ ਤੋਂ ਸਾਡੇ ਵਰਤ ਬਣ ਚੌਕੀ ਚਾਰਜ ਨੇ ਜਿਹੜਾ ਬੰਦਾ ਮਿਲਿਆ ਉਹ ਰੌਣਪ ਕਰ ਲਿਆ ਸੀ ਉਸ ਤੋਂ ਸਾਨੂੰ ਇੱਕ ਮੋਟਰਸਾਈਕਲ ਗਰਾਉਂਡ ਹੋਇਆ ਹੈਗਾ ਉਹਦਾ ਮੋਟਰਸਾਈਕਲ ਆ ਸੀ ਉਹਨੂੰ ਕੋਰਟ ਪੇਸ਼ ਕਰਤਾ ਫਰਦਰ ਕੁਝ ਕੁਝ ਕਰ ਰਹੇ ਆਂ ਪੁਲਿਸ ਰਿਪੋਰਟ ਲਵਾਗੇ ਸਰ ਇਹ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ ਨਹੀਂ ਹਰ ਹੁਣ ਤੱਕ ਦੀ ਪੁੱਛਗਿੱਛ ਕੋਈ ਮਾਮਲਾ ਦਰਜ ਨਹੀਂ ਗਾਇਦਾ ਬਾਕੀ ਜੇ ਕੋਈ ਗੱਲ ਪੁੱਛਗਿੱ ਸਰ ਇਹ ਬੇਸਿਕ ਕੰਮ ਕੀ ਕਰਦਾ ਸੀਗਾ ਇਹ ਕੰਮ ਹੈ ਤੁਰ ਫਿਰ ਕੇ ਪਿੰਡਾਂ ਚ ਜਿਵੇਂ ਸਟੋਅ ਠੀਕ ਕਰਦੇ ਆ ਹੋਰ ਇਸ ਤਰ੍ਹਾਂ ਗੈਸ ਟੂਲੇ ਠੀਕ ਕਰਦੇ ਆ ਉਹ ਕੰਮ ਕਰਦਾ ਕਰਦਾ ਹੈ ਸਰ ਕੋਈ ਨਸ਼ੇ ਪੱਤੇ ਦਾ ਵੀ ਆਦੀ ਹੈ ਨਹੀਂ ਹਜ ਤੱਕ ਤਾਂ ਕੋਈ ਗੱਲ ਨਹੀਂ ਆਈ ਨਸ਼ੇ ਪੱਤੇ ਬਾਰੇ ਕੋਈ ਗੱਲ ਨਹੀਂ ਸਰ ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਸੇਜ ਤਾਂ ਕੋਸਲਾ ਇਹੀ ਹੈ ਵੀ ਬਾਜ ਆ ਜਾਓ ਅਮਨ ਕਰੂਨ ਚ ਰਹੋ ਨਹੀਂ ਤਾਂ ਸਖਤੀ ਵਰਤੀ ਜਾਊਗੀ ਜੇਲ੍ਹ ਜਾਓ बिल्कुल जी बिल्कुल जो हर जीवन ने क्या की, है किसे, नहीं जाएगा है, सक तो सक है, की दैनिक सवेरा टीवी बठिंडा देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम और वट्सएप चैनल